ਅੱਜ ਗੱਲ ਪੰਜਾਬ ਦੀ ਵਿੱਚ ਅਸੀਂ ਉਸ ਮੁੱਦੇ ਤੇ ਗੱਲ ਕਰ ਰਹੇ ਹਾਂ ਜਿਹਦਾ ਰਾਜਨੀਤਿਕ ਮਹੱਤਵ ਬਹੁਤ ਜ਼ਿਆਦਾ ਹੈ। ਉਹ ਇਸ ਕਰਕੇ ਕਿਉਂਕਿ ਕਾਂਗਰਸ 'ਚ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ, ਇਹਦੇ ਤੇ ਅੱਜ ਅਸੀਂ ਮੁੱਦਾ ਲੈ ਕੇ ਆਏ ਹਾਂ, ਕਿਉਂਕਿ ਲਗਾਤਾਰ ਵੱਖ-ਵੱਖ ਤਰੀਕੇ ਦੇ ਬਿਆਨ ਜਿਹੜੇ ਆ ਉਹ ਆਉਂਦੇ ਨੇ। ਕੀ ਬਿਆਨ ਆ ਰਹੇ ਨੇ? ਬਿਆਨ ਇੱਕ ਹੋਰ ਆਇਆ ਕਿ ਜਿਹੜਾ ਸੈਲਫ ਕਲੇਮਡ ਸੀਐਮ ਹੁੰਦਾ ਹੈ, ਉਹਨੂੰ ਰਾਹੁਲ ਗਾਂਧੀ ਵੀ ਪਸੰਦ ਨਹੀਂ ਕਰਦੇ। ਇੱਕ ਤਰੀਕੇ ਨਾਲ ਇਸ਼ਾਰਾ ਕੀਤਾ ਹੈ Raja Warring ਨੇ। ਕਿਸ ਪਾਸੇ? ਚੰਨੀ, ਜੋ ਜੇ ਚਰਨਜੀਤ ਸਿੰਘ ਚੰਨੀ ਜਿਹੜੇ ਦੋ ਵਾਰ ਦੇ ਮੁੱਖ ਮੰਤਰੀ ਨੇ, ਤੇ ਤੁਹਾਨੂੰ ਇਹ ਵੀ ਦੱਸੀਏ ਕਿ ਖੁਦ ਨਵਜੋਤ ਕੌਰ ਪੰਜ ਸੌ ਕਰੋੜ ਰੁਪਏ ਦਾ ਆਰੋਪ ਲਾ ਚੁੱਕੇ ਨੇ ਕਿ ਪੰਜ ਸੌ ਕਰੋੜ ਰੁਪਏ ਲੱਗਦੇ ਨੇ ਸੀਐਮ ਬਣਨ ਲਈ। ਤੇ ਹੁਣ Raja Warring ਲੁਧਿਆਣਾ ਦੇ ਸਾਂਸਦ ਤੇ ਪੂਰਵ ਸਾਂਸ ਪੂਰਵ ਮੰਤਰੀ ਜਿਹੜੇ ਨੇ ਉਹ ਆਮਣੇ ਸਾਹਮਣੇ ਨੇ। Raja Warring ਤੇ ਸਾਹਮਣੇ ਜਿਹੜਾ ਹੈ ਆਸ਼ੂ, ਜਿਹੜੇ ਵਿਧਾਇਕ ਰਹੇ ਨੇ ਲੁਧਿਆਣੇ ਤੋਂ ਤੇ ਮੰਤਰੀ ਵੀ ਰਹੇ ਨੇ, ਉਹਨਾਂ ਦੇ ਵਿੱਚ ਖਟਪਟ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਾਲੇ ਕੋਈ ਵੀ ਅਧਿਕਾਰਿਕ ਬਿਆਨ ਨਾ ਆਇਆ ਹੋਏ, ਪਰ ਜਿਹੜੇ ਸੋਰਸਿਸ ਦੱਸ ਰਹੇ ਨੇ ਉਹਨਾਂ ਦੇ ਮੁਤਾਬਕ ਚੱਲ ਕੀ ਰਿਹਾ ਹੈ? ਚੱਲ ਇਹ ਰਿਹਾ ਹੈ ਕਿ ਲੁਧਿਆਣੇ ਦੀ ਵੱਖ-ਵੱਖ ਸੀਟਾਂ ਤੇ ਜਿੱਥੇ ਬੈਂਸ ਬ੍ਰਦਰ ਨੂੰ ਬੈਕ ਕਰਦੇ ਹੋਏ ਨਜ਼ਰ ਆ ਰਹੇ ਨੇ ਖੁਦ ਜਿਹੜੇ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ ਅਮਰਿੰਦਰ Raja Warring, ਤੇ ਦੂਜੀ ਤਰਫ ਆਸ਼ੂ Bharat Bhushan Ashu ਜਿਹੜੇ ਨੇ ਉਹ ਕਿਹਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ? ਉਹ ਵੱਖ ਦੂਜੇ ਜਿਹੜੇ ਕਾਰਜਕਰਤਾ ਨੇ, ਜਿਹੜੇ ਕਾਂਗਰਸ ਪੁਰਾਣੇ ਕਾਂਗਰਸੀਆਂ ਨੇ, ਉਹਨਾਂ ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕਈ ਵਾਰੀ ਸਵਾਲ ਚੁੱਕੇ ਤੇ ਸੀ Bharat Bhushan Ashu ਨੇ ਉਸ ਵੇਲੇ ਵੀ, ਜਦੋਂ ਕਿ ਤਸਵੀਰ ਜਦੋਂ ਉਹਨਾਂ ਦਾ ਬਾਈਪੋਲ ਇਲੈਕਸ਼ਨ ਸੀ, ਉਸ ਵੇਲੇ ਵੀ ਉਹਨਾਂ ਨੇ ਸਵਾਲ ਚੁੱਕੇ ਸੀ। ਦੋ ਹਜ਼ਾਰ ਸਤਾਈ ਚੁਣਾਵ ਤੋਂ ਪਹਿਲਾਂ ਕਾਂਗਰਸ ਦਾ ਸੇਫ ਸੀਐਮ ਫੇਸ ਕੌਣ ਹੋਏਗਾ, ਇਹਨੂੰ ਲੈ ਕੇ ਜਿਹੜੀ ਹੈ ਜੰਗ ਵੀ ਇੱਕ ਤਰੀਕੇ ਨਾਲ ਛਿੜੀ ਹੋਈ ਹੈ। Raja Warring ਜਿਹੜੇ ਉਹ ਕਹਿ ਰਹੇ ਨੇ ਕਿ ਕੋਈ ਵੀ ਸੈਲਫ ਕਲੇਮਡ ਐਮਪੀ ਜਿਹੜਾ ਹੁੰਦਾ ਹੈ ਉਹ ਜਾਂ ਸੀਐਮ ਚਿਹਰਾ ਹੁੰਦਾ ਹੈ, ਉਹਨੂੰ ਪਸੰਦ ਨਹੀਂ ਕਰਦੇ ਖੁਦ ਰਾਹੁਲ ਗਾਂਧੀ ਵੀ। ਇਸ ਤੋਂ ਪਹਿਲਾਂ ਕਾਂਗਰਸ ਦੇ ਸੀਐਮ ਫੇਸ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਨੇ ਵੀ ਨਿਸ਼ਾਨਾ ਸਾਧਿਆ ਸੀ। ਕਾਂਗਰਸ ਨੇ ਸੀਐਮ ਫੇਸ ਤੇ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਸੀ ਕਿ ਪੰਜ ਸੌ ਕਰੋੜ ਰੁਪਏ ਦੇਣੇ ਪੈਂਦੇ ਆ ਸੀਐਮ ਬਣਨ ਲਈ, ਪੰਜਾਬ ਕਾਂਗਰਸ 'ਚ ਪੰਜ ਪੰਜ ਸੀਐਮ ਨੇ, ਇਹ ਸਾਰੀ ਗੱਲਾਂ ਜਿਹੜੀਆਂ ਕੀਤੀ ਗਈ ਸੀ। ਇਸ ਕਰਕੇ ਅੱਜ ਜਿਹੜੀ ਡਿਬੇਟ ਹੈ ਉਹ ਰੱਖੀ ਹੈ ਇਸੇ ਮੁੱਦੇ ਤੇ। ਅਸੀਂ ਚਾਹੁੰਦੇ ਸੀ ਕਿ ਕਾਂਗਰਸ ਵੀ ਆਏ, ਪਰ ਕਾਂਗਰਸ ਇਸ ਮੁੱਦੇ ਤੇ ਕੋਈ ਆਪਣੀ ਆਪਣਾ ਪੱਖ ਨਹੀਂ ਰੱਖਣਾ ਚਾਹੁੰਦੀ। ਪਰ ਅਸੀਂ ਚਾਹੁੰਦੇ ਸੀ ਕਿ ਜੇ ਹੱਲੇ ਵੀ ਟਾਈਮ ਸਮੇਂ ਹੈ, ਉਹ ਰੱਖ ਸਕਦੇ ਨੇ ਆਪਣਾ, ਜੇ ਇਹਦੇ ਤੇ ਟੇਕ ਰੱਖਣਾ ਹੋਏ, ਕਿ ਇਹ ਗੱਲ ਇਹ ਇਹ ਬਾਹਰ ਇਸ ਕਰਕੇ ਆ ਰਹੀ ਹੈ ਕਿਉਂਕਿ ਵਿਧਾਨ ਸਭਾ 'ਚ ਜਦੋਂ ਜਿਮਨੀ ਚੋਣਾਂ ਹੋਈਆਂ ਸੀ, ਉਸ ਵੇਲੇ ਵੀ ਦੋਨਾਂ ਦਾ ਟਕਰਾਵ, ਜਿਹੜੇ ਸਾਂਸਦ ਨੇ ਉੱਥੇ ਖੁਦ ਪ੍ਰਧਾਨ, ਕਿਉਂਕਿ Raja Warring ਜਿਹੜੇ ਨੇ ਉਸ ਵੇਲੇ ਦੇ ਸਾਂਸਦ ਨੇ, ਉਹਨਾਂ ਦਾ ਨਾਂ ਵੀ ਉਹਨਾਂ ਦਾ ਜਿਹੜਾ ਹੈ ਸਥਿਤੀ ਇਹੋ ਜਿਹੀ ਬਣ ਗਈ ਕਿ ਟਕਰਾਵ ਸਾਹਮਣੇ ਆ ਰਿਹਾ ਸੀ ਜਿਹੜੇ ਉਮੀਦਵਾਰ ਸੀਗੇ ਉਸ ਵੇਲੇ ਕਾਂਗਰਸ ਦੇ Bharat Bhushan Ashu, ਉਹਨਾਂ ਨੂੰ ਲੈ ਕੇ, ਤੇ ਦੋਨਾਂ ਗੁੱਟ ਜਿਹੜੇ ਆ ਅਲੱਗ-ਅਲੱਗ ਪ੍ਰਚਾਰ ਕਰਦੇ ਹੋਏ ਵੀ ਵੱਖ-ਵੱਖ ਸਮਿਆਂ ਤੇ ਨਜ਼ਰ ਆਉਂਦੇ ਨੇ। ਤੇ ਇਸੇ ਕਰਕੇ ਅਸੀਂ ਸਵਾਲ ਪੁੱਛ ਰਹੇ ਹਾਂ, ਅਸੀਂ ਆਪਣੀ ਕੋਈ ਰਾਏ ਨਹੀਂ ਰੱਖਦੇ, ਅਸੀਂ ਸਿਰਫ ਸਵਾਲ ਪੁੱਛਦੇ ਹਾਂ ਕਿ ਕੀ ਕਾਂਗਰਸ 'ਚ ਗੁੱਟਬਾਜ਼ੀ ਹੋ ਰਹੀ ਹੈ। ਇੱਕ ਵਾਰੀ ਫਿਰ ਵਿਰੋਧੀ ਜਿਹੜੇ ਨੇ, ਕਿਉਂਕਿ ਕੌਂਗ ਵੜਿੰਗ ਨੇ ਆਸ਼ੂ ਤੋਂ ਆਸ਼ੂ ਨੂੰ ਪਾਰਟੀ ਦਾ ਵਿਰੋਧੀ ਵੀ ਕਿਹਾ ਸੀ, ਤੇ ਉਹਦੇ ਨਾਲ ਨਾਲ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਕਾਰਜਕਰਤਾਵਾਂ ਨਾਲ ਖੜੇ ਹੁੰਦੇ ਨਹੀਂ ਹੁੰਦੇ, ਇਹ ਵੀ ਸਵਾਲ ਚੱਕੇ ਗਏ ਵੱਖ-ਵੱਖ ਥਾਵਾਂ ਤੇ। ਤੇ ਇਹ ਤਮਾਮ ਸਵਾਲ ਜਿਹੜੇ ਨੇ ਉਹ ਹੁਣ ਚਰਚਾ ਦਾ ਵਿਸ਼ੇ ਬਣ ਰਹੇ ਨੇ। ਰਾਜਨੀਤੀ 'ਚ ਚਰਚਾ ਦਾ ਵਿਸ਼ੇ ਜਿਹੜਾ ਹੁੰਦਾ ਹੈ ਉਹ ਚਰਚਾ ਲਈ ਹੀ ਹੁੰਦਾ ਹੈ। ਤੇ ਹੁਣ ਕੀ ਹੋ ਰਿਹਾ ਹੈ ਇਸ ਪੂਰੇ ਮਾਮਲੇ 'ਚ, ਇਹਦੇ ਤੇ ਅਸੀਂ ਅੱਜ ਜਿਹੜੇ ਆ ਉਹ ਗੱਲ ਕਰਾਂਗੇ ਜੀ। ਤੇ ਸਾਡੇ ਨਾਲ ਇਸੇ ਤੇ ਚਰਚਾ ਕਰਨ ਲਈ ਵੱਖ-ਵੱਖ ਪਾਰਟੀਆਂ ਦੇ ਗੈਸਟ ਜਿਹੜੇ ਨੇ ਉਹ ਜੁੜ ਚੁੱਕੇ ਨੇ। ਸਾਡੇ ਨਾਲ ਜੁੜ ਚੁੱਕੇ ਨੇ ਰਾਜਕੁਮਾਰ ਬਹਿਲ ਜੀ, ਜਿਹੜੇ ਕਿ ਸਟੇਟ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ। ਅਜੇ ਕੁਮਾਰ ਜੀ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਸਾਡੇ ਨਾਲ ਜੁੜ ਚੁੱਕੇ ਨੇ ਕਸ਼ਮੀਰ ਚੰਦ ਜੀ ਜੁੜ ਚੁੱਕੇ ਨੇ, ਸੀਨੀਅਰ ਪੱਤਰਕਾਰ ਨੇ ਸਾਡੇ ਨਾਲ, ਉਹਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੰਜੇ ਕਪੂਰ ਜੀ ਵੀ ਜਿਹੜੇ ਕਿ ਸਟੇਟ ਸਪੋਕਸਪਰਸਨ ਨੇ ਬੀਜੇਪੀ ਤੋਂ, ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਸਾਰਿਆਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ ਤੇ ਸਤਿ ਸ੍ਰੀ ਅਕਾਲ ਬੁਲਾਉਣਾ। ਤੇ ਕੋਸ਼ਿਸ਼ ਸਾਡੀ ਇਹ ਸੀ ਕਿ ਕਾਂਗਰਸ ਵੀ ਇਸ ਡਿਬੇਟ ਤੇ ਜੁੜਦੀ ਤੇ ਡਿਬੇਟ ਜ਼ਿਆਦਾ ਮਜ਼ਬੂਤ ਹੁੰਦੀ, ਪਰ ਮੈਂ ਸਭ ਤੋਂ ਪਹਿਲਾਂ ਚੱਲਦਾ ਹਾਂ ਕਿਹਦੇ ਕੋਲ, ਬੀਜੇਪੀ ਕੋਲ। ਤੁਸੀਂ ਸੁਣ ਕੇ ਹੈਰਾਨ ਹੋਗੇ ਕਿ ਬੀਜੇਪੀ ਕਾਂਗਰਸ, ਪਰ ਬੀਜੇਪੀ ਵੀ ਕਾਂਗਰਸ ਤੇ ਸਿੱਧਾ ਸਿੱਧਾ ਹਮਲਾ ਬੋਲਦੀ ਰਹਿੰਦੀ ਹੈ, ਪਰ ਇਹ ਜਿਹੜਾ ਹਮਲਾ ਹੋ ਰਿਹਾ ਹੈ ਉਹ ਆਪਸ 'ਚ ਜਿਹੜਾ ਹਮਲਾ ਹੋ ਰਿਹਾ ਹੈ ਉਹਦੇ ਤੇ ਸੰਜੇ ਕਪੂਰ ਜੀ ਕੀ ਕਹਿੰਦੇ ਨੇ। ਸਰ ਕਪੂਰ ਸਾਹਿਬ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਗ੍ਰਾਫਿਕਸ ਅਸੀਂ ਦਿਖਾ ਰਹੇ ਹਾਂ, ਲਗਾਤਾਰ ਚਰਚਾਵਾਂ ਤੁਸੀਂ ਵੀ ਸੁਣ ਲਈਆਂ ਤੇ ਬਿਆਨ ਵੀ ਤੁਸੀਂ Raja Warring ਦਾ ਸੁਣਿਆ ਹੈ, ਇੱਕ ਨਿੱਜੀ ਚੈਨਲ ਨੂੰ ਉਹ ਦਿੱਤਾ ਉਹਨਾਂ ਨੇ, ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਐਸੀ ਗੱਲ ਹੈਗੀ ਹੈ ਕਿ ਜਿਹੜਾ ਕਾਂਗਰਸ ਹੈਗੀ ਹੈ ਨਾ ਪੰਜਾਬ ਦੇ ਵਿੱਚ, ਉਹ ਇੱਕ ਟੋਟਲ ਬ੍ਰੋਕਨ ਹਾਊਸ ਹੈ। ਤੁਸੀਂ ਪਿਛਲੇ ਚਾਰ ਪੰਜ ਸਾਲਾਂ ਦੀ ਕਾਂਗਰਸ ਦੀ ਪੰਜਾਬ ਦੀ ਸਿਚੁਏਸ਼ਨ ਦੇਖੋ, ਤੁਸੀਂ ਦੇਖੋ ਕਿ ਇਹ ਪੰਜ ਸਾਲਾਂ ਦੇ ਵਿੱਚ ਕਈ ਵੱਡੇ ਵੱਡੇ ਲੀਡਰ ਕਾਂਗਰਸ ਨੂੰ ਅਲਵਿਦਾ ਕਹਿ ਗਏ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਦੋ ਵਾਰੀ ਚੀਫ ਮਿਨਿਸਟਰ ਰਹੇ, ਉਹ ਨਮਸਤੇ ਕਰ ਗਏ ਕਾਂਗਰਸ ਨੂੰ। ਮਹਾਰਾਣੀ ਪਰਨੀਤ ਕੌਰ ਛੱਡ ਗਏ। ਸੁਨੀਲ ਜਾਖੜ ਜਿਹੜੇ ਕਿ ਉਹਨਾਂ ਦੇ ਕਾਂਗਰਸ ਦੇ ਪ੍ਰਧਾਨ ਰਹੇ ਹੈਗੇ ਹੈ ਔਰ ਜਿਨ੍ਹਾਂ ਦੇ ਫਾਦਰ ਸਾਹਿਬ ਨੇ ਸਾਰੀ ਉਮਰ ਕਾਂਗਰਸ ਦੇ ਵਿੱਚ ਬਿਤਾਈ ਹੈ, ਉਹ ਵੀ ਖੁਦ ਸਫੋਕੇਟਿਡ ਫੀਲ ਕਰਕੇ ਕਾਂਗਰਸ ਨੂੰ ਛੋੜ ਗਏ। ਰਾਣਾ ਸੋਢੀ, ਫਤਿਹ ਚੰਦ ਬਾਜਵਾ, ਬਲਬੀਰ ਸਿੱਧੂ, ਬੜੀ ਲੰਬੀ ਫਹਿਰਿਸਤ ਹੈਗੀ ਹੈ ਲੀਡਰਸ ਦੀ ਜਿਨ੍ਹਾਂ ਨੇ ਕਾਂਗਰਸ ਨੂੰ ਕਾਂਗਰਸ ਦੀ ਗਲਤ ਨੀਤੀਆਂ ਦੇ ਕਾਰਨ ਛੱਡ ਦਿੱਤਾ। ਮੁੱਦਾ ਕੀ ਹੈਗਾ ਵੈ ਕਿ ਕਾਂਗਰਸ ਦੇ ਵਿੱਚ ਜਿੰਨੇ ਵੀ ਲੀਡਰ ਹੈ ਨਾ, ਉਹ ਆਪਣੀ ਖੀਚਾਤਾਨ ਦੇ ਵਿੱਚ ਹੀ ਫਸੇ ਹੋਏ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਕਾਰਨਰ ਕਰਦੀ ਪਈ ਸੀ, ਉਦੋਂ ਨਵਜੋਤ ਸਿੰਘ ਸਿੱਧੂ ਨੂੰ ਉਹਨਾਂ ਨੇ ਪ੍ਰਮੋਟ ਕੀਤਾ ਔਰ ਨਵਜੋਤ ਸਿੰਘ ਸਿੱਧੂ ਨੇ ਕਾਂਗਰਸ ਦੇ ਟੁਕੜੇ ਟੁਕੜੇ ਕੱਢ ਕੇ ਰੱਖ ਦਿੱਤੇ। ਔਰ ਜੇ ਜ਼ਿਆਦਾਤਰ ਲੀਡਰ ਕਾਂਗਰਸ ਚ ਛੱਡ ਕੇ ਗਏ ਹੈ ਨਾ ਕਾਂਗਰਸ ਨੂੰ ਪੰਜਾਬ ਦੇ ਵਿੱਚ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਬੜਾ ਵੱਡਾ ਰੋਲ ਰਿਹਾ ਹੈਗਾ। ਉਹਨੂੰ ਉਹਨੇ ਕਾਂਗਰਸ ਨੂੰ ਤੋੜਨ ਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਮੈਂ ਤੇ ਹੁਣੇ ਤੁਹਾਨੂੰ ਰੀਸੈਂਟ ਜਿਹੜਾ ਨਵਜੋਤ ਕੌਰ ਸਿੱਧੂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਆਪਣੀ ਪਾਰਟੀ ਬਾਰੇ ਕਿ ਜੇ ਕਾਂਗਰਸ ਦੇ ਵਿੱਚ ਚੀਫ ਮਿਨਿਸਟਰ ਬਣਨਾ ਹੋਵੇ ਤੇ ਪੰਜ ਸੌ ਕਰੋੜ ਰੁਪਏ ਦੀ ਦਰਕਾਰ ਹੈ। ਪੰਜ ਸੌ ਕਰੋੜ ਰੁਪਏ ਜਿਹੜਾ ਬੰਦਾ ਦੇਵੇਗਾ ਉਹ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣ ਸਕਦਾ ਹੈ। ਇਹ ਕਾਂਗਰਸ ਦੇ ਭ੍ਰਸ਼ਟਾਚਾਰ ਨੂੰ ਇਹਨਾਂ ਨੇ ਬੇਸਿਕਲੀ ਜਾ ਕੇ ਦਿਖਾਇਆ ਹੈ ਇਹ ਨਵਜੋਤ ਕੌਰ ਸਿੱਧੂ ਨੇ, ਔਰ ਓਪਨਲੀ ਇਹ ਸਟੇਟਮੈਂਟ ਦਿੱਤੀ ਗਈ ਹੈ ਔਰ ਕਿਸੇ ਵੀ ਲੀਡਰ ਦੇ ਕੁਝ ਕਹਿਣ ਦੀ ਹਿੰਮਤ ਨਹੀਂ ਹੋਈ ਨਵਜੋਤ ਕੌਰ ਸਿੱਧੂ ਨੂੰ ਕਿ ਭਈ ਉਹ ਕੀ ਕਹਿੰਦੇ ਪਏ ਹੈਗੇ ਹੈ।
ਸਰ, ਸਸਪੈਂਡ ਕਰਤਾ ਉਹਨਾਂ ਨੂੰ।
ਹੁਣ ਉਹ ਤੇ ਨਵਜੋਤ ਸਿੰਘ ਸਿੱਧੂ ਪ੍ਰਧਾਨ ਰਹੇ ਹੈ ਕਾਂਗਰਸ ਦੇ ਪੰਜਾਬ ਦੇ ਵਿੱਚ, ਜੇ ਉਹਨਾਂ ਦੀ ਵਾਈਫ ਇਹੋ ਜਿਹੀ ਸਟੇਟਮੈਂਟ ਦੇ ਰਹੀ ਹੈ ਔਰ ਨਵਜੋਤ ਸਿੰਘ ਸਿੱਧੂ ਨੇ ਉਹ ਸਟੇਟਮੈਂਟ ਨੂੰ ਕੰਟਰਾਡਿਕਟ ਨਹੀਂ ਕੀਤਾ, ਇਹਦਾ ਮਤਲਬ ਕਿ
ਸਰ, ਪਰ ਪਾਰਟੀ ਨੇ, ਕਾਂਗਰਸ ਪਾਰਟੀ ਨੇ ਸਸਪੈਂਡ ਤਾਂ ਕਰਤਾ ਹੈ।
ਸਸਪੈਂਡ ਕਰ ਦਿੱਤਾ, ਪਰ ਨਵਜੋਤ ਸਿੰਘ ਸਿੱਧੂ ਤੇ ਅੱਜ ਵੀ ਕਾਂਗਰਸ ਦੇ ਵਿੱਚ ਹੀ ਹੈਗੀ ਹੈ ਨਾ। ਨਵਜੋਤ ਸਿੰਘ ਸਿੱਧੂ ਨੂੰ ਸਸਪੈਂਡ ਕੀਤਾ ਹੈ, ਉਹਨਾਂ ਦੇ ਹਸਬੈਂਡ ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਰਹੇ ਹੈਗੇ ਹੈ, ਉਹਨਾਂ ਨੇ ਵੀ ਕੰਟਰਾਡਿਕਟ ਨਹੀਂ ਕੀਤਾ ਆਪਣੀ ਵਾਈਫ ਦੀ ਸਟੇਟਮੈਂਟ ਨੂੰ।
ਸਰ ਸਰ ਕਪੂਰ ਸਾਹਿਬ, ਤੁਸੀਂ ਤੁਸੀਂ ਸਵਾਲ, ਆਪੋਜੀਸ਼ਨ ਹੋ, ਸਵਾਲ ਚੱਕੋਗੇ, ਅੱਛੀ ਗੱਲ ਹੈ, ਪਰ ਫਤਿਹ ਚੰਦ ਬਾਜਵਾ ਤੇ ਪ੍ਰਤਾਪ ਬਾਜਵਾ ਵਾਲਾ ਮਾਮਲਾ ਵੀ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਉਹ ਤਾਂ ਇੱਕ ਘਰ 'ਚ ਤਾਂ ਦੋ ਦੋ ਬੰਦੇ ਹੋ ਹੀ ਸਕਦੇ ਆ ਵੱਖ ਵੱਖ।
ਕਿਆ ਦੇਖੋ, ਹੋ ਸਕਦਾ, ਮੈਂ ਡਿਨਾਈ ਨਹੀਂ ਕਰ ਰਿਹਾ, ਮੈਂ ਤੁਹਾਨੂੰ ਇਹ ਦੱਸਣਾ ਚਾਹ ਰਿਹਾ ਹਾਂ ਵਾਂ ਕਿ ਕਾਂਗਰਸ ਦੀ ਗਲਤ ਨੀਤੀਆਂ ਦੇ ਕਾਰਨ ਕਾਂਗਰਸ ਦੇ ਵਿੱਚ ਲੋਕ ਸਫੋਕੇਟਿਡ ਫੀਲ ਕਰਦੇ ਪਏ ਹੈਗੇ ਹੈ। ਇਹ ਜ਼ਰੂਰ ਹੋ ਸਕਦਾ ਕਿ ਇੱਕ ਘਰ 'ਚ ਦੋ ਬੰਦੇ ਡਿਫਰੈਂਟ ਪਾਰਟੀ ਨੂੰ ਹੋ ਸਕਦੇ, ਪਰ ਫਤਿਹ ਚੰਦ ਬਾਜਵਾ ਵੀ ਤੇ ਪਹਿਲੇ ਕਾਂਗਰਸ ਦੇ ਵਿੱਚ ਹੀ ਗਏ ਸੀ ਨਾ।
ਬਿਲਕੁਲ।
ਕਾਂਗਰਸ ਨੂੰ ਹੀ ਅਲਵਿਦਾ ਕਰਕੇ ਉਹ ਭਾਰਤੀ ਜਨਤਾ ਪਾਰਟੀ ਚ ਆਏ, ਕਿਉਂਕਿ ਸਮੱਸਿਆ ਕਿਆ ਪੈਦਾ ਹੋ ਰਹੀ ਹੈ ਕਿ ਲੋਕ ਸਫੋਕੇਟਿਡ ਫੀਲ ਕਰ ਰਹੇ ਹੈ। ਨਵਜੋਤ ਕੌਰ ਸਿੱਧੂ ਨੂੰ ਤੇ ਸਸਪੈਂਡ ਕਰ ਦਿੱਤਾ, ਕਿਆ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਪ੍ਰਧਾਨ ਤੇ ਕਾਂਗਰਸ ਦੇ ਉਹ ਹੋ ਗਏ ਸੀ, ਉਹਨਾਂ ਦੀ ਵਾਈਫ ਸਟੇਟਮੈਂਟ ਦਿੰਦੀ ਹੈ ਔਰ ਹਮੇਸ਼ਾ ਉਹ ਆਪਣੀ ਵਾਈਫ ਦੇ ਨਾਲ ਖੜੇ ਗਏ, ਉਹਨਾਂ ਦੇ ਖਿਲਾਫ ਤੇ ਕੋਈ ਐਕਸ਼ਨ। ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੋ ਗਈ ਕਿ ਹਾਂਜੀ ਹਾਂਜੀ ਫॉर the time ਫਾਰਮੈਲਿਟੀ ਪੂਰੀ ਕਰ ਦਿੱਤੀ ਸਰ।
ਬਹਿਲ ਸਾਹਿਬ, ਠੀਕ ਸਰ, ਬਹਿਲ ਸਾਹਿਬ ਕੋਲ ਚੱਲਦਾ। ਬਹਿਲ ਸਾਹਿਬ ਜੀ ਸੱਤਾ 'ਚ ਨੇ, ਪੁੱਛ ਲੈਣਾ ਕਿ ਅਸਲ 'ਚ ਚੱਲ ਕੀ ਰਿਹਾ ਹੈ। ਸਰ, ਪੋਲੀਟੀਕਲ ਸਿਨੈਰੀਓ ਤਾਂ ਤੁਸੀਂ ਵੀ ਦੇਖਦੇ ਹੋ, ਪੂਰਾ ਇੱਕ ਸਾਲ ਦਾ ਸਮੇਂ ਬਚਿਆ ਹੈ। ਹੁਣ ਇਸ ਇੱਕ ਸਾਲ ਦੇ ਸਮੇਂ 'ਚ ਜਿਹੜੀ ਗੱਲਾਂ ਆ ਰਹੀਆਂ ਨੇ ਸਾਹਮਣੇ, ਉਹ ਤੁਸੀਂ ਇੰਟਰਨਲ ਹੋ ਸਕਦਾ ਉਹਨਾਂ ਦਾ ਇੰਟਰਨਲ ਮਾਮਲਾ ਹੋਏ, ਪਰ ਰਿਲੇਟਡ ਤੋਂ ਪੰਜਾਬ ਤੋਂ ਹੀ ਆ।
ਬਖਸ਼ੀ ਸਾਹਿਬ, ਜਿਹੜੀ ਕਾਂਗਰਸ ਪਾਰਟੀ ਹੈ, ਤੁਸੀਂ ਦੇਖਿਆ ਕਿ Raja Warring ਨੇ ਬਿਆਨ ਦਿੱਤਾ ਕਿ ਮੈਂ ਅੱਸੀ ਜਿਹੜੇ ਬੰਦੇ ਆ ਨਵੇਂ ਲੈ ਕੇ ਆਵਾਂਗਾ, ਜਿਹੜੇ ਜਿਹੜੇ ਨਾਨ ਪੋਲੀਟੀਸ਼ੀਅਨ ਬੰਦੇ ਲੈ ਕੇ ਆਵਾਂਗਾ ਪਾਰਟੀ ਦੇ ਵਿੱਚ। ਉਸ ਤੋਂ ਬਾਅਦ ਇਹ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ ਵੰਡਣਾ ਸ਼ੁਰੂ ਹੋ ਗਈ। ਇਹਨਾਂ ਦੇ ਚਾਰ ਧੜੇ ਬਣ ਗਏ। ਪਹਿਲਾ ਧੜਾ ਚੰਨੀ ਧੜਾ ਬਣ ਗਿਆ, ਸੁਖਜੀਤ ਸਿੰਘ ਧੜਾ ਬਣ ਗਿਆ, Raja Warring ਧੜਾ ਅਲੱਗ ਬਣ ਗਿਆ। ਇਹ ਸਾਰੇ ਜਿਹੜੀ ਪਾਰਟੀ ਹੈ, ਇਹ ਐਕਚੁਅਲੀ ਆਪਣੇ ਜਿਹੜੇ ਚਹੇਤੇ ਆ, ਜਿਹੜੇ ਆਪਣੇ ਬੱਚੇ ਆ, ਉਹਨਾਂ ਨੂੰ ਮੌਕਾ ਦੇਣਾ ਚਾਹੁੰਦੀ ਹੈ। ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਮਤਲਬ ਨਹੀਂ ਆ। ਇਹ ਸਿਰਫ ਆਂਦੀ ਆ ਪਾਰਟੀ, ਬੇਈਮਾਨੀ ਕਰਦੀ ਹੈ, ਕਰਪਸ਼ਨ ਕਰਦੀ ਹੈ, ਫਿਰ ਚਲੀ ਜਾਂਦੀ ਆ। ਇਹਨਾਂ ਨੂੰ ਪਤਾ ਕਿ ਜੇ ਅਸੀਂ ਕਿਸੇ ਹੋਰ ਨੂੰ ਮੌਕਾ ਦੇਵਾਂਗੇ ਤੇ ਜਿਹੜਾ ਅਸੀਂ ਪੰਜਾਬ ਨੂੰ ਲੁੱਟਾਂ ਲੁੱਟਾਂਗੇ, ਉਹ ਲੁੱਟਣ ਦਾ ਇਹਨਾਂ ਨੂੰ ਮੌਕਾ ਨਹੀਂ ਮਿਲਣਾ। ਇਸ ਕਰਕੇ ਇਹਨਾਂ ਵਿੱਚ ਧੜੇਬੰਦੀ ਹੋ ਗਈ ਆ। ਔਰ ਦੂਜੀ ਗੱਲ ਇਹ ਮੈਂ ਕਹਿਣਾ ਚਾਹੁੰਦਾ, ਕਾਂਗਰਸ ਦੇ ਵਿੱਚ ਇੱਕ ਸਭ ਤੋਂ ਵੱਡਾ ਪਲੱਸ ਪੁਆਇੰਟ ਆ ਗਿਆ ਕਿ ਪੰਜ ਪੰਜ ਛੇ ਛੇ ਮੁੱਖ ਮੰਤਰੀ ਬਣ ਗਏ ਨੇ। ਤਾਂ ਮੈਨੂੰ ਲੱਗਦਾ ਕਿ ਹੁਣ ਇਹਨਾਂ ਦੀ ਆਕਸ਼ਨ ਸ਼ੁਰੂ ਹੋ ਜਾਣੀ ਆ ਕਿ ਕਿੰਨੇ ਕਰੋੜ ਦਾ ਮੰਤਰੀ, ਕਿੰਨੇ ਕਰੋੜ ਦਾ ਮੰਤਰੀ, ਕਿੰਨੇ ਕਰੋੜ ਦਾ ਸੀਐਮ ਬਣਾਉਣਾ, ਇਹ ਥੋੜੇ ਟਾਈਮ ਦੇ ਵਿੱਚ ਡਿਸਾਈਡ ਹੋਏ ਨਾ। ਔਰ ਦੂਜੀ ਗੱਲ ਮੈਂ ਕਹਿੰਦਾ, Raja Warring ਜੀ ਜਿਹੜੇ ਤਰਨਤਾਰਨ ਦੇ ਵਿੱਚ ਇਲੈਕਸ਼ਨ ਆਏ ਹੋਏ ਸੀਗੇ, ਜਿਹੜੇ ਪੰਜਾਬ ਦੇ ਐਸਸੀ ਭਾਈਚਾਰਾ ਸੀਗਾ, ਸਰਦਾਰ ਬੂਟਾ ਸਿੰਘ ਜੀ, ਜਿਹੜੇ ਕਿ ਪੰਜਾਬ ਦੇ ਬਹੁਤ ਵਧੀਆ ਇੱਕ ਮੰਤਰੀ ਨੇ, ਪੰਜਾਬ ਦਾ ਨਾਮ ਉਹਨਾਂ ਰੋਸ਼ਨ ਕੀਤਾ, ਉਹਨਾਂ ਦੀ ਇਹਨਾਂ ਨੇ ਬੁਰਾਈ ਕੀਤੀ। ਉਹ ਐਸਸੀ ਭਾਈਚਾਰੇ ਦੇ ਉਹਨਾਂ ਤੇ ਕਿੰਨਾ ਇਹਨਾਂ ਨੇ ਐਲੀਗੇਸ਼ਨ ਲਗਾਇਆ। ਇਸ ਤੋਂ ਇਹ ਸਾਬਤ ਹੁੰਦਾ ਕਿ ਜਿਹੜੀ ਕਾਂਗਰਸ ਪਾਰਟੀ ਆ, ਐਸਸੀ ਭਾਈਚਾਰੇ ਨਾਲ ਬਿਲਕੁਲ ਪਿਆਰ ਨਹੀਂ ਕਰਦੀ, ਇਹ ਲੋਕਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ। ਔਰ ਦੂਸਰੀ ਗੱਲ ਇਹ ਵਾ ਬਖਸ਼ੀ ਜੀ, ਪੰਜਾਬ ਦੇ ਵਿੱਚ ਜਿੰਨੇ ਵੀ ਗਏ ਨੇ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਜੀ ਹੋ ਗਏ, ਆਪਣੇ ਮਨਪ੍ਰੀਤ ਸਿੰਘ ਜੀ ਹੋ ਗਏ, ਜਾਖੜ ਜੀ ਹੋ ਗਏ, ਇਹ ਸਾਰੇ ਬੀਜੇਪੀ 'ਚ ਗਏ ਨੇ ਡੈਪੂਟੇਸ਼ਨ ਤੇ। ਦਿਗਵਿਜੇ ਸਿੰਘ ਦਾ ਬਿਆਨ ਦੇਖ ਲਓ, ਕੀ ਕਿਹਾ ਸੀ ਉਹਨੇ ਕਿ ਬੀਜੇਪੀ ਤੋਂ ਸਿੱਖੋ। ਇਸ ਦਾ ਮਤਲਬ ਇਹ ਵਾ ਕਿ ਜਿਹੜੀ ਬੀਜੇਪੀ ਔਰ ਕਾਂਗਰਸ ਦਾ ਆਪਸ ਵਿੱਚ ਅਲਾਇੰਸ ਹੋ ਚੁੱਕਾ ਅੰਦਰੋਂ ਖਾਤੀ, ਇਹ ਸਿਰਫ ਡਿਸਕਲੋਜ਼ ਨਹੀਂ ਕਰ ਰਹੇ। ਇਹ ਸਾਰੇ ਬੰਦੇ ਜਾਂਦੇ ਨੇ ਡੈਪੂਟੇਸ਼ਨ ਤੇ। ਇਹਨਾਂ ਨੇ ਇਹਨਾਂ ਨੇ ਜਿਹੜੀ ਇਹ ਕਾਂਗਰਸ ਪਾਰਟੀ ਹੈ, ਪਾਰਟੀ ਨਹੀਂ ਹੈ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਹੈ। ਜਿੱਦਾਂ ਤੁਸੀਂ ਦੇਖਿਆ ਕਿ ਬੀਜੇਪੀ ਅਡਾਨੀ ਔਰ ਅੰਬਾਨੀ ਨੂੰ ਕੰਮ ਦਿੰਦੀ ਆ, ਇਸੇ ਤਰ੍ਹਾਂ ਕਾਂਗਰਸ ਪਾਰਟੀ ਆ। ਇਹ ਕੋਈ ਇਹਨਾਂ ਦਾ ਵੀ ਫਰਕ ਨਹੀਂ ਆ। ਸਿਰਫ ਇੱਕ ਸਾਡੀ ਪਾਰਟੀ ਹੈ ਜਿਹੜੀ ਆਮ ਗਰੀਬਾਂ ਦੇ ਬੱਚਿਆਂ ਨੂੰ ਟਾਈਮ ਦਿੰਦੀ ਹੈ, ਮੌਕਾ ਦਿੰਦੀ ਹੈ ਔਰ ਸੱਤਾ ਵਿੱਚ ਲੈ ਕੇ ਆਉਂਦੀ ਹੈ ਔਰ ਉਹਨਾਂ ਕੋਲੋਂ ਪੰਜਾਬ ਦੀ ਸੇਵਾ ਕਰਾਉਂਦੀ ਹੈ।
ਠੀਕ ਹੈ ਸਰ, ਮੈਂ ਮੈਂ ਤਾਂ ਚਾਹੁੰਦਾ ਸੀ ਕਾਂਗਰਸ। ਅਜੇ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਡਿਬੇਟ 'ਚ ਕਾਂਗਰਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ? ਕਾਂਗਰਸ ਨੂੰ ਆਉਣਾ ਚਾਹੀਦਾ ਹੈ ਆਪਣਾ ਪੱਖ ਰੱਖਣ 'ਚ। ਪੰਜਾਬ ਆਫਟਰ ਆਲ ਜੇ ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ, ਤੁਸੀਂ ਡਿਨਾਈ ਕਰ ਸਕਦੇ ਹੋ ਕਿ ਇਹੋ ਜਿਹੀ ਕੋਈ ਤਸਵੀਰ ਨਹੀਂ ਹੈ, ਸਾਰੇ ਇੱਕ ਨੇ, ਪਰ ਇਹੋ ਜਿਹੇ ਟੌਪਿਕ ਤੇ ਕਿਉਂ ਕਾਂਗਰਸ ਬੋਲਣ ਤੋਂ ਬਚਦੀ ਹੈ?
ਕੀ ਲੱਗ ਰਿਹਾ?
ਜੀ ਧੰਨਵਾਦ ਬਖਸ਼ੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਔਰ ਨਵੇਂ ਸਾਲ ਦੀ ਮੁਬਾਰਕ ਹੈ। ਬਖਸ਼ੀ, ਦੇਖੋ ਕਿ ਬਾਕੀ ਇਹ ਡਿਬੇਟ ਬੜੀ
ਸਰ, ਸਤਿ ਸ੍ਰੀ ਅਕਾਲ।
ਮਹੱਤਵਪੂਰਨ ਸੀਗੀ ਅੱਜ ਦੀ ਔਰ ਕਾਂਗਰਸ ਦੇ ਪ੍ਰਵਕਤਾ ਨੂੰ ਇਹਦੇ 'ਚ ਪਾਰਟਿਸਿਪੇਟ ਜ਼ਰੂਰ ਕਰਨਾ ਚਾਹੀਦਾ ਹੈ। ਚਲੋ ਅਨਫੋਰਚੂਨੇਟਲੀ ਹੁਣ ਕੀ ਰੀਜ਼ਨ ਦਿੱਤਾ ਹੋਊ, ਤੁਹਾਨੂੰ ਵੀ ਪਤਾ ਹੋਊਗਾ ਕਿਉਂ ਨਹੀਂ ਆਏ। ਦੇਖੋ, ਕਾਂਗਰਸ ਇੱਕ ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ ਗਿਣੀ ਜਾਂਦੀ ਹੈ ਔਰ ਜਿੰਨੀ ਇਹ ਪੁਰਾਣੀ ਪਾਰਟੀ ਹੈ, ਉਨਾ ਹੀ ਇਹਦਾ ਕਲੇਸ਼ ਵੀ ਉਨਾ ਹੀ ਪੁਰਾਣਾ ਹੈ, ਉਨਾ ਹੀ ਵੱਡਾ ਹੈ।
ਨਹੀਂ ਅਜੇ ਜੀ, ਇਸ ਕਰਕੇ ਮੈਂ ਸਵਾਲ ਤਾਂ ਇਹ ਪੁੱਛਿਆ ਹੈ, ਤੁਸੀਂ ਸਾਰੇ ਰਾਜ਼ੀ ਕਰੋਗੇ ਕਿ ਪੰਜਾਬ ਦੀ ਰਾਜਨੀਤੀ 'ਚ ਪੋਲਿਟਿਕਸ, ਪੰਜਾਬ ਦੀ ਪੋਲਿਟਿਕਸ ਇਸ ਗੱਲ ਨੂੰ ਲੈ ਕੇ ਚਰਚਾ ਤਾਂ ਪੂਰੀ ਹੈ ਨਾ, ਤਾਂ ਇਸੇ ਕਰਕੇ ਡਿਬੇਟ ਰੱਖਣ ਦਾ ਤਾਂ ਮਕਸਦ ਇਹੀ ਸੀਗਾ ਮੇਰਾ।
ਬਿਲਕੁਲ, ਮੈਂ ਤਾਂ ਕਹਿ ਰਿਹਾ ਜੀ ਕਿ ਕਾਂਗਰਸ ਦਾ ਅਗਰ ਸਪੋਕਸਪਰਸਨ ਆਉਂਦੇ ਤੇ ਉਹ ਆਪਣਾ ਪੱਖ ਰੱਖਦੇ, ਆਪਣੀ ਪਾਰਟੀ ਦਾ ਪੱਖ ਰੱਖਦੇ ਔਰ ਲੇਕਿਨ ਚਲੋ ਕੀ ਕਰ ਸਕਦੇ ਹਾਂ। ਚਲੋ ਮੈਂ ਆਪਣੀ ਗੱਲ ਨੂੰ ਅੱਗੇ ਵਧਾਉਣਾ। ਦੇਖੋ, ਕਾਂਗਰਸ ਦਾ ਜਿਹੜਾ ਕਲੇਸ਼ ਹੈ ਨਾ, ਇਕੱਲਾ ਪੰਜਾਬ 'ਚ ਨਹੀਂ ਹੈ ਬਖਸ਼ੀ ਜੀ। ਤੁਸੀਂ ਕਾਂਗਰਸ ਦਾ ਇਤਿਹਾਸ ਕੱਢ ਕੇ ਦੇਖ ਲਓ, ਰੀਸੈਂਟਲੀ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰ ਲਓ ਜਾਂ ਉਸ ਤੋਂ ਪਿਛਲੇ ਸ਼ੁਰੂ ਕਰ ਲਓ, ਪੰਜਾਬ ਤੋਂ ਇਲਾਵਾ ਜਿੱਥੇ ਵੀ ਕਾਂਗਰਸ ਦੀਆਂ ਸਟੇਟ ਇਲੈਕਸ਼ਨ ਜਿੱਥੇ ਪਾਰਟਿਸਿਪੇਟ ਕੀਤਾ, ਉੱਥੇ ਦੇ ਰਿਜ਼ਲਟ ਦੇਖ ਲਓ ਤੁਸੀਂ। ਕਾਂਗਰਸ ਦੇ ਕਲੇਸ਼ ਦੇ ਕਾਰਨ ਹੀ ਉਹ ਰਿਜ਼ਲਟ ਜਿਹੜੇ ਕਾਂਗਰਸ ਦੇ ਖਿਲਾਫ ਗਏ ਨੇ। ਹਮੇਸ਼ਾ ਹੀ ਨਾ ਕਾਂਗਰਸ ਬਾਰੇ ਇੱਕ ਮਤਲਬ ਯੂਨੀਵਰਸਲ ਟਰੁੱਥ ਹੈਗਾ ਵੀ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ, ਬਾਹਰੋਂ ਮਤਲਬ ਆਉਣ ਦੀ ਕਿਸੇ ਨੂੰ ਲੋੜ ਨਹੀਂ ਪੈਂਦੀ ਆ। ਔਰ ਦਿੱਲੀ ਦੀ ਇਲੈਕਸ਼ਨ ਦੇਖ ਲਓ ਤੁਸੀਂ, ਹਰਿਆਣਾ ਦੀ ਇਲੈਕਸ਼ਨ ਦੇਖ ਲਓ ਤੁਸੀਂ, you UP the election ਦੇਖ ਲਓ ਤੁਸੀਂ, ਹੋਰ ਵੀ ਸਟੇਟਾਂ ਦੀ ਇਲੈਕਸ਼ਨ ਦੇਖ ਲਓ। ਅਗਲੀ ਗੱਲ ਦੇਖੋ, ਕਾਂਗਰਸ ਦੇ ਬਹੁਤ ਸਾਰੇ ਵੱਡੇ ਚਿਹਰੇ ਜਿਹੜੇ ਨੇ ਕਾਂਗਰਸ ਨੂੰ ਇਸੇ ਕਰਕੇ ਛੱਡ ਕੇ ਗਏ ਸੀਗੇ ਕਿ ਕਾਂਗਰਸ ਦੇ ਵਿੱਚ ਮਤਲਬ ਪਤਾ ਨਹੀਂ ਲੱਗਦਾ ਵੀ ਦਿਨੇ ਵੇਲੇ ਕੌਣ ਸੁਪਰੀਮੋ ਹੁੰਦਾ ਤੇ ਸ਼ਾਮ ਨੂੰ ਕੌਣ ਹੁੰਦਾ ਤੇ ਦੁਪਹਿਰ ਨੂੰ ਕੌਣ ਹੁੰਦਾ। ਅਗਲੀ ਗੱਲ, ਹੁਣ ਤੇ ਕਾਂਗਰਸ ਵਿੱਚ ਇਹ ਵੀ ਚਰਚਾ ਸ਼ੁਰੂ ਹੋ ਗਈ ਹੈ ਕਿ ਇੱਕ ਸਾਊਥ ਦੇ ਇੱਕ ਐਮਐਲਏ ਨੇ ਕਹਿ ਦਿੱਤਾ ਕਿ ਮੈਨੂੰ ਲੱਗਦਾ ਕਿ ਪ੍ਰਿਯੰਕਾ ਗਾਂਧੀ ਨੂੰ ਕਾਂਗਰਸ ਨੂੰ ਲੀਡ ਕਰਨਾ ਚਾਹੀਦਾ ਨੈਸ਼ਨਲ ਲੈਵਲ ਦੇ ਉੱਤੇ ਤੇ ਰਾਹੁਲ ਗਾਂਧੀ ਨੂੰ ਨਹੀਂ ਕਰਨਾ ਚਾਹੀਦਾ। ਉਹਨੂੰ ਉਹਨਾਂ ਨੇ ਚੱਕ ਕੇ ਘਰ ਬਿਠਾਤਾ। ਹੁਣ ਮਤਲਬ ਕਾਂਗਰਸ ਦੀ ਸੁਗਵਾੜ ਜਿਹੜੀ ਹੈ ਕਲੇਸ਼ ਦੀ ਸਟੇਟ ਲੈਵਲ ਤੇ ਨਹੀਂ ਰਹਿ ਗਈ, ਸੈਂਟਰ ਲੈਵਲ ਤੇ ਵੀ ਆ ਗਈ ਹੈ। ਉਸ ਤੋਂ ਅਗਲੀ ਗੱਲ ਆਪਾਂ ਗੱਲ ਕਰਦੇ Raja Warring ਦੀ। ਦੇਖੋ, Raja Warring ਦਾ ਜਿਹੜਾ ਕਲੇਸ਼ ਹੈ ਨਾ ਕਾਂਗਰਸ ਨਾਲ, ਇਹ ਕਾਫੀ ਪੁਰਾਣਾ ਚੱਲੀ ਜਾਂਦਾ। ਤੁਹਾਨੂੰ ਯਾਦ ਹੋਊਗਾ ਕਿ Bharat Bhushan Ashu ਦੇ ਉੱਤੇ ਜਦੋਂ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਸੀਗਾ, ਉਸ ਵੇਲੇ ਰਵਨੀਤ ਬਿੱਟੂ ਨੇ ਉਹਨਾਂ ਦੀ ਮਦਦ ਕੀਤੀ ਸੀਗੀ। ਉਸ ਵੇਲੇ ਵੀ ਕਾਂਗਰਸ ਦੇ ਵਿੱਚੋਂ ਕੋਈ ਵੀ ਉਹਨਾਂ ਦੇ ਨਾਲ ਜਿਹੜਾ ਸੀਗਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਨਹੀਂ ਸੀ ਹੋਇਆ। ਇਹ ਵੀ ਚੀਜ਼ ਲੋਕਾਂ ਨੂੰ ਪਤਾ ਹੈ। ਤਾਜ਼ਾ ਮਾਮਲਾ ਹੀ ਕਿ ਲੁਧਿਆਣਾ ਦੀ ਅਗਰ ਗੱਲ ਕਰ ਲੈਂਦੇ ਆ, ਜਿੱਥੇ Raja Warring ਦਾ ਮਤਲਬ ਪੈਰ ਵੀ ਸਹੀ ਪੈਂਦਾ ਵਾ, ਉੱਥੇ Bharat Bhushan Ashu ਜਦੋਂ ਬਾਈਪੋਲ ਲੜੇ ਸੀਗੇ ਤੇ Bharat Bhushan Ashu ਵੱਖਰੀਆਂ ਰੈਲੀਆਂ ਕਰ ਰਹੇ ਸੀਗੇ ਤੇ Raja Warring ਵੱਖਰੀਆਂ ਰੈਲੀਆਂ ਕਰ ਰਹੇ ਸੀਗੇ। ਇੱਥੋਂ ਤੱਕ ਕਿ Bharat Bhushan Ashu ਦੇ ਘਰੇ Raja Warring ਜਦੋਂ ਮਿਲਣ ਗਏ ਤੇ ਸ਼ਾਇਦ ਉਹ ਮਿਲੇ ਵੀ ਨਹੀਂ ਸੀਗੇ ਜਾਂ ਉਹਨਾਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਸੀਗਾ। ਹੁਣ ਲੁਧਿਆਣੇ ਦੇ ਵਿੱਚ ਫਿਰ ਇੱਕ ਵਾਰੀ ਵਿਵਾਦ ਖੜਾ ਹੋ ਗਿਆ। ਉੱਥੇ ਕੋਈ ਬਲਵਿੰਦਰ ਸਿੰਘ ਬੈਂਸ ਨੂੰ ਇੰਚਾਰਜ ਲਗਾਇਆ ਇਹਨਾਂ ਨੇ, ਇੱਕ ਪਾਸੇ ਕੋਈ ਪਵਨ ਕੁਮਾਰ ਨਾਮ ਦਾ ਬੰਦਾ ਉੱਥੇ ਜਿਹੜਾ ਇੰਚਾਰਜ ਲਾਤਾ। ਉਹਨਾਂ ਦਾ ਆਪਸੀ ਟਕਰਾਵ ਜਿਹੜਾ ਵੀ ਹੈ ਉੱਥੇ ਵਧਦਾ ਜਾ ਰਿਹਾ। ਦੇਖੋ, ਲੋਕਾਂ ਦੇ ਵਿੱਚ ਕਾਂਗਰਸ ਦਾ ਜਿਹੜਾ ਵਿਸ਼ਵਾਸ ਆ ਉਹ ਦਿਨ ਬ ਦਿਨ ਡਿੱਗਦਾ ਜਾ ਰਿਹਾ। ਤੁਸੀਂ ਤਰਨ ਤਾਰਨ ਦੀ ਬਾਈਪੋਲ ਦੀ ਐਗਜ਼ਾਮਪਲ ਲੈ ਸਕਦੇ ਹੋ ਕਿ ਉੱਥੇ ਪ੍ਰਤਾਪ ਬਾਜਵਾ ਸਾਹਿਬ ਨੇ ਆਪਣਾ ਬੰਦਾ ਬੁਰਜ ਲਿਆ ਕੇ ਖੜਾ ਕਰਤਾ, ਲੇਕਿਨ Raja Warring ਜਿਹੜੇ ਸੀਗੇ ਉਹ ਆਪਣਾ ਇੱਕ ਕੈਂਡੀਡੇਟ ਜਿਹੜਾ ਉਹਨਾਂ ਦੇ ਪਸੰਦ ਦਾ ਸੀ ਉਹ ਲਾਉਣਾ ਚਾਹੁੰਦੇ ਸੀਗੇ। ਇੱਕ ਧੜੇਬਾਜ਼ੀ ਦਾ ਨਤੀਜਾ ਹੋਇਆ ਔਰ Raja Warring ਦੇ ਮੂੰਹ ਜਿਹੜੀ ਅਪਸ਼ਬਦ।
ਠੀਕ ਸਰ, ਇੱਕ ਵਾਰੀ ਕਸ਼ਮੀਰ ਚੰਦ ਜੀ ਤੋਂ ਪੁੱਛ ਲੈਣਾ। ਕਸ਼ਮੀਰ ਚੰਦ ਜੀ, ਤੁਸੀਂ ਤਾਂ ਪੂਰੀ ਸਿਆਸਤ ਦੇਖਦੇ ਹੋ, ਹਰ ਪਾਰਟੀ, ਕਿਉਂਕਿ ਸੀਨੀਅਰ ਪੱਤਰਕਾਰ ਹੋਣ ਦੇ ਨਾਤੇ ਹਰ ਪਾਰਟੀ ਤੇ ਤੁਹਾਡੀ ਇੱਕ ਅੱਛੀ ਪਕੜ ਹੈ। ਕਿਵੇਂ ਤੁਸੀਂ ਇਸ ਸਿਨਾਰੀਓ ਨੂੰ ਦੇਖ ਰਹੇ ਹੋ ਜਿੱਥੇ ਮੌਜੂਦਾ ਪ੍ਰਧਾਨ ਜਿਹੜਾ ਉਹ ਆਪਣੇ ਪੁਰਾਣੇ ਸਾਥੀਆਂ ਨਾਲ ਇੱਕ ਤਰੀਕੇ ਨਾਲ ਕਿਤੇ ਨਾ ਕਿਤੇ ਦੋਸਤੀ ਨਜ਼ਰ ਨਹੀਂ ਆ ਰਹੀ, ਘੱਟੋ ਘੱਟ ਦੁਸ਼ਮਣੀ ਨਾ ਵੀ ਕਹੀਏ ਤਾਂ ਪਰ ਦੋਸਤੀ ਨਜ਼ਰ ਨਹੀਂ ਆ ਰਹੀ ਸਰ?
ਦੇਖੋ ਜੀ, ਕਾਂਗਰਸ ਜਿਹੜੀ ਹੈ ਇਹ ਇੱਕ ਇੱਦਾਂ ਦਾ ਡੁੱਬਦਾ ਜਹਾਜ਼ ਕਿਹਾ ਜਾ ਸਕਦਾ ਹੈ ਜਿਹਦੇ 'ਚ ਕੋਈ ਵੀ ਸਵਾਰ ਹੋਣ ਨੂੰ ਤਿਆਰ ਨਹੀਂ ਹੁੰਦਾ, ਬਲਕਿ ਛੱਡੀ ਜਾ ਰਿਹਾ। ਚਾਹੇ ਅਸੀਂ ਪੂਰਵ ਮੁੱਖ ਮੰਤਰੀ ਲੈ ਲਈਏ ਜਾਂ ਪੂਰਵ ਕਾਂਗਰਸ ਦਾ ਪ੍ਰਧਾਨ ਲੈ ਜਾਂ ਹੋਰ ਕਈ ਨੇਤਾ ਜਿਹੜੇ ਕਾਂਗਰਸ ਨੂੰ ਛੱਡ ਗਏ। ਕਾਂਗਰਸ ਦੇ ਲਈ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਕਿ ਇਹਨਾਂ ਦਾ ਹਾਈ ਕਮਾਂਡ ਜਿਹੜਾ ਉਹ ਸਟਰੋਂਗ ਨਹੀਂ ਹੈ। ਉੱਥੇ ਵੀ ਚਾਰ ਗਰੁੱਪ ਹੈ, ਇੱਕ ਸੋਨੀਆ ਗਾਂਧੀ ਹੈ, ਖੜਗੇ ਜੀ ਹੈ, ਪ੍ਰਿਯੰਕਾ ਗਾਂਧੀ ਹੈ, ਰਾਹੁਲ ਜੀ ਹੈ। ਹੁਣ ਰਾਹੁਲ ਜੀ ਥੋੜੇ ਪਿੱਛੇ ਹਟ ਰਹੇ ਤੇ ਉੱਧਰ ਪ੍ਰਿਯੰਕਾ ਅੱਗੇ ਆ ਰਹੇ। ਬਹੁਤ ਸਾਰੇ ਲੋਕਾਂ ਦੀ ਇਹ ਮੰਨਣਾ ਹੈ ਵੀ ਜੇਕਰ ਪ੍ਰਿਯੰਕਾ ਗਾਂਧੀ ਅੱਗੇ ਆਏ ਤਾਂ ਉਹ ਲੀਡ ਕਰ ਸਕਦੀ, ਤਾਂ ਪਾਰਟੀ ਨੂੰ ਨਿਆ ਦੇਸ਼ ਜੋਸ਼ ਪਾ ਸਕਦੀ ਤੇ ਚੱਲ ਸਕਦੀ। ਪਰੰਤੂ ਜਿੱਥੇ ਤੱਕ ਪੰਜਾਬ ਦੀ ਗੱਲ ਹੈ, ਪੰਜਾਬ 'ਚ ਜੇ ਹੈ Raja Warring ਜੇ ਹੈ, ਉਹਨਾਂ ਨੇ ਕੁਛ ਅਨੁਸੂਚਿਤ ਜਾਤੀ ਦੇ ਵਿਰੁੱਧ ਬੂਟਾ ਸਿੰਘ ਦੇ ਬਰਖਲਾਫ ਕੁਝ ਗੱਲਾਂ ਹੋਈਆਂ, ਉਹਦਾ ਵੀ ਫਰਕ ਪੈਂਦਾ ਹੈ। ਹਰਿਆਣੇ 'ਚ ਵੀ ਇਹ ਹੋਇਆ ਸੀਗਾ, ਸੈਲਜਾ ਦੇ ਵਿਰੁੱਧ ਕੁਝ ਗੱਲਾਂ ਟਿੱਪਣੀਆਂ ਹੋਈ ਸੀ, ਉਹ ਲੋਕ ਸਭਾ ਚੁਣਾਵ ਤੋਂ ਬਾਅਦ ਵਿਧਾਨ ਸਭਾ ਚੁਣਾਵ 'ਚ ਕੁਝ ਦੇਰ ਚੁੱਪ ਰਹੀ, ਉਹਦਾ ਨੈਗੇਟਿਵ ਅਸਰ ਪਿਆ। ਤੇ ਕਾਂਗਰਸ 'ਚ ਕਈ ਵਾਰ ਇਹ ਹੁੰਦਾ ਸੈਲਫ ਗੋਲ ਕਰ ਜਾਂਦੇ, ਕਰਦੇ ਕਰਾਂਦੇ ਕਹਿਣਾ ਕੁਝ ਹੁੰਦਾ ਤੇ ਕਹਿ ਕੁਝ ਜਾਂਦੇ। ਹੁਣ ਪੰਜ ਸੌ ਕਰੋੜ ਜਿਹੜਾ ਨਵਜੋਤ ਡਾਕਟਰ ਨਵਜੋਤ ਸਿੱਧੂ ਨੇ ਕਿਹਾ ਕਿ ਪੰਜ ਸੌ ਕਰੋੜ ਦੇਣਾ ਪੈਂਦਾ, ਤੇ ਇਸ ਤੇ ਇਹ ਪਤਾ ਲੱਗ ਰਿਹਾ ਕਿ ਕਾਂਗਰਸ ਜੇ ਹੈ ਉਹ ਟਿਕਟਾਂ ਵਿਕਦੀਆਂ ਤੇ ਕਾਂਗਰਸ ਜੇ ਹੈ ਮੁੱਖ ਮੰਤਰੀ ਦੇ ਪਦ ਲਈ ਵੀ ਪੈਸੇ ਲਾਉਣਾ ਪੈਂਦੇ। ਤੇ ਪੰਜਾਬ ਕਾਂਗਰਸ ਕਈ ਧੜੇ ਹੈ ਜਿਹੜੇ ਮੁੱਖ ਮੰਤਰੀ ਪਦ ਦੀ ਦੌੜ 'ਚ, ਚਾਹੇ ਚੰਨੀ ਲੈ ਲਓ, ਪ੍ਰਤਾਪ ਸਿੰਘ ਬਾਜਵਾ ਲੈ ਲਓ ਜਾਂ ਵੜਿੰਗ ਜੀ ਲੈ ਲਓ, ਕਈ ਹੈ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਪਦ ਦਾ ਦਾਅਵੇਦਾਰ। ਪਰ ਮੁੱਖ ਮੰਤਰੀ ਦਾ ਤਦ ਬਣੋਗੇ ਜਦ ਤੁਸੀਂ ਤੁਹਾਡੀ ਪਾਰਟੀ ਸੱਤਾ 'ਚ ਆਏਗੀ। ਇਸ ਵਾਰ ਇੱਕ ਪਾਸੇ ਆਪ ਪਾਰਟੀ ਹੈ, ਦੂਜੇ ਪਾਸੇ ਜੇ ਹੈ ਭਾਜਪਾ ਤੇ ਅਕਾਲੀ ਦਲ ਹੈ। ਜੇ ਭਾਜਪਾ ਇਸ ਵੇਲੇ ਭਾਜਪਾ ਪੰਜਾਬ 'ਚ ਕਦੇ ਵੀ ਇਕੱਲੇ ਤੌਰ ਤੇ ਤਾਂ ਸੱਤਾ 'ਚ ਆਈ ਨਹੀਂ, ਹਰਿਆਣਾ 'ਚ ਹੁਣ ਕੋਸ਼ਿਸ਼ ਕੀਤੀ ਤਾਂ ਹੁਣ ਦੋ ਵਾਰ ਉਹ ਆਪਣੇ ਆਪ ਤੌਰ ਤੇ ਸੱਤਾ 'ਚ ਆਈ ਹੈ, ਨਹੀਂ ਤਾਂ ਉਹ ਵੀ ਇਨਲੋ ਨਾਲ ਆਉਂਦੀ, ਪੰਜਾਬ 'ਚ ਅਕਾਲੀ ਦਲ ਨਾਲ ਮਿਲ ਕੇ ਆਉਂਦੀ। ਪਰ ਹੁਣ ਪੰਜਾਬ 'ਚ ਭਾਜਪਾ ਤੇ ਅਕਾਲੀ ਦਲ ਜਿਹੜਾ ਉਹ ਅਲੱਗ-ਅਲੱਗ ਚੁਣਾਵ ਲੜ ਰਹੇ, ਇਹਦਾ ਜਿਹੜਾ ਦੋਨੋਂ ਪਾਰਟੀਆਂ ਨੂੰ ਘਾਟਾ। ਅਗਰ ਜੇ ਮਿਲ ਕੇ ਚੁਣਾਵ ਲੜਨ ਤਾਂ ਕਾਂਗਰਸ ਨੂੰ ਔਰ ਆਪ ਪਾਰਟੀ ਨੂੰ ਟੱਕਰ ਦੇ ਸਕਦੇ। ਪਰ ਇਸ ਵੇਲੇ ਨੈਸ਼ਨਲ ਪਾਰਟੀ ਦੇ ਤੌਰ ਤੇ ਜਿਹੜੀ ਕਾਂਗਰਸ ਪਾਰਟੀ ਹੈ, ਭਾਜਪਾ ਪਾਰਟੀ ਹੈ, ਆਪ ਪਾਰਟੀ ਨੇ ਵੀ ਆਪਣਾ ਨੈਸ਼ਨਲ ਤੱਤ ਰੁਤਬਾ ਲੈ ਲਿਆ ਹੈ, ਪਰ ਆਪ ਪਾਰਟੀ ਨੂੰ ਟੱਕਰ ਦੇਣ ਵਾਸਤੇ ਆਪ ਪਾਰਟੀ ਬੜੀ ਮਜ਼ਬੂਤੀ ਨਾਲ ਸੱਤਾ 'ਚ ਆਈ ਹੈ, ਉਹਦੇ ਕੋਲ ਕਾਫੀ ਸੀਟਾਂ ਹੈ, ਪਰੰਤੂ ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀਗੇ ਜਿਨ੍ਹਾਂ 'ਚ ਬਿਜਲੀ ਬਜਲੀ ਦਾ ਕੁਝ ਵਾਅਦੇ।
ਠੀਕ ਸਰ, ਇੰਟਰਨਲ ਫਾਈਟਿੰਗ ਹੋ ਰਹੀ ਹੈ। ਸਰ, ਇਹ ਸਮਝਣਾ ਚਾਹਾਂਗਾ ਬਹਿਲ ਸਾਹਿਬ, ਜਿਹੜਾ ਬਿਆਨ ਆਇਆ ਤੁਸੀਂ ਵੀ ਦੇਖਿਆ ਹੋਣਾ ਕਿ ਸੈਲਫ ਕਲੇਮਡ ਜਿਹੜਾ ਸੀਐਮ ਹੁੰਦਾ ਹੈ ਉਹ ਪਸੰਦ ਨਹੀਂ ਆਂਦਾ ਰਾਹੁਲ ਗਾਂਧੀ ਨੂੰ। ਇਹ ਬਿਆਨ ਜਿਹੜਾ ਹੈ Raja Warring ਦਾ, ਉਹ ਕਿਵੇਂ ਦੇਖਿਆ ਜਾਏ ਤੇ ਕਿਹਦੇ ਉੱਤੇ ਇਸ਼ਾਰਾ ਤੁਹਾਨੂੰ ਲੱਗਦਾ ਹੈ?
ਮੇਰੇ ਤੇ ਕੁਐਸਚਨ ਹੈ ਜੀ।
ਹਾਂਜੀ ਹਾਂਜੀ ਬਹਿਲ ਸਾਹਿਬ।
ਹੈਲੋ।
ਉਹ ਆਮ ਜਨਤਾ ਨੂੰ ਕੀ ਦੇਖੂਗੀ? ਇਸ ਕਰਕੇ ਰਾਹੁਲ ਗਾਂਧੀ ਦੇ ਸੁਪਨੇ ਆ ਲਈ ਚਲੇ ਕੱਖ ਨਹੀਂ ਬਣਨਾ ਉਹਦਾ, ਕਿਉਂਕਿ ਜੋ ਮਤਲਬ ਦੇਖ ਰਹੇ ਤੁਸੀਂ ਉਹਨਾਂ ਦੀ ਬਿਆਨਬਾਜ਼ੀ ਦੇਖੋ ਕਿਦਾਂ ਦੀ ਬਿਆਨਬਾਜ਼ੀ ਦਿੰਦੇ ਨੇ। ਤੇ ਰਾਹੁਲ ਗਾਂਧੀ ਨੂੰ ਜ਼ਿਆਦਾ ਸੀਰੀਅਸ ਲੈਣ ਦੀ ਜ਼ਰੂਰਤ ਨਹੀਂ ਹੈ, ਉਹਨੂੰ ਕੋਈ ਵੀ ਦੇਸ਼ ਦਾ ਬੰਦਾ ਉਹਨੂੰ ਸੀਰੀਅਸ ਨਹੀਂ ਲੈਂਦਾ, ਈਵਨ ਕਿ ਜਿਹੜੀ ਕਾਂਗਰਸ ਪਾਰਟੀ ਉਹ ਖੁਦ ਉਹਨੂੰ ਸੀਰੀਅਸ ਨਹੀਂ ਲੈਂਦੀ। ਇਸ ਕਰਕੇ ਜਿਹੜੀ ਹੈ ਰਾਹੁਲ ਗਾਂਧੀ ਦੇ ਉੱਪਰ ਬਹਿਸ ਕਰਨਾ ਕੋਈ ਇੰਨੀ ਵੱਡੀ ਗੱਲ ਮੈਂ ਸਮਝਦਾ ਨਹੀਂ ਹੈਗਾ।
ਤੇ ਰਹੀ ਦੂਜੀ ਗੱਲ, ਇਹਨਾਂ ਨੇ ਗੱਲ ਕੀਤੀ ਆਪਣੇ ਸੀਨੀਅਰ ਕਸ਼ਮੀਰ ਜੀ, ਕਸ਼ਮੀਰ ਚੰਦ ਜੀ ਨੇ ਬੋਲਿਆ ਕਿ ਆਮ ਆਦਮੀ ਪਾਰਟੀ ਦੇ ਸਾਹਮਣੇ ਬੀਜੇਪੀ ਅਕਾਲੀ ਦਲ। ਮੈਂ ਕਸ਼ਮੀਰ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਕੋਈ ਮੁਕਾਬਲਾ ਨਹੀਂ ਹੈ ਕਿਸੇ ਵੀ ਪਾਰਟੀ ਦਾ। ਆਮ ਆਦਮੀ ਪਾਰਟੀ ਡਿਵੈਲਪਮੈਂਟ ਦੀ ਰਾਜਨੀਤੀ ਕਰ ਰਹੀ ਹੈ ਔਰ ਅਸੀਂ ਡਿਵੈਲਪਮੈਂਟ ਨੂੰ ਲੈ ਕੇ ਅੱਗੇ ਚੱਲ ਰਹੇ ਹਾਂ। ਚਾਹੇ ਕਾਂਗਰਸ ਪਾਰਟੀ ਕਰ ਲਏ ਕਿਸੇ ਨਾਲ ਸਮਝੌਤਾ, ਚਾਹੇ ਬੀਜੇਪੀ ਅਕਾਲੀ ਦਲ ਕਰ ਲਏ, ਸਾਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਦੇਖਿਆ ਹੋਣਾ ਜਿਹੜੇ ਕਿਰਲੇ 'ਚ ਹਵਾ ਭਰ ਕੇ ਡਾਇਨਾਸੌਰ ਬਣਾਉਂਦੇ ਸੀਗੇ, ਉਹ ਖਤਮ ਹੋ ਗਏ, ਫੂਕ ਉਹਨਾਂ ਦੇ ਨਿਕਲ ਗਈ। ਇਹ ਹੁਣੇ ਦੇਖਣਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਪੰਗਾ ਪਿਆ ਵਾ, ਉਹਦੇ ਵਿੱਚ ਸਾਫ਼ ਨਜ਼ਰ ਆ ਗਿਆ ਪੰਜਾਬ ਦੀ ਜਨਤਾ ਨੂੰ ਕਿ ਜਿਹੜਾ ਕੋਹਲੀ ਸੀਗਾ ਉਹ ਸੁਖਬੀਰ ਸਿੰਘ ਦਾ ਰਾਈਟ ਹੈਂਡ ਹੈਂਡ ਸੀਗਾ ਔਰ ਸਾਰੇ ਦੇ ਅਕਾਊਂਟਸ ਦੇਖਦਾ ਸੀਗਾ, ਸਾਰੇ ਕੰਮ ਦੇਖਦਾ ਸੀਗਾ। ਔਰ ਉਹਨਾਂ ਨੇ ਕੀ ਕੀਤਾ, ਮੁੱਖ ਮੁਜਰਮ ਸੀਗਾ ਜੀ ਉਹ। ਤੇ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਹੋ ਗਿਆ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਹੋ ਗਿਆ ਕਿ ਅਕਾਲੀ ਦਲ ਜਿਹੜੀ ਹੈ ਨਾ ਉਹ ਪੰਜਾਬ ਦੇ ਵਿੱਚ।
ਸਰ, ਅੱਜ ਗੱਲ ਗੱਲ ਅੱਜ ਕਾਂਗਰਸ ਦੀ ਕਰ ਲਈਏ। ਕਾਂਗਰਸ ਕਿੰਨਾ ਮਜ਼ਬੂਤ, ਕਾਂਗਰਸ ਕਿੰਨਾ ਵੱਡਾ ਟੱਕਰ ਤੁਹਾਨੂੰ ਦੇ ਰਹੀ ਹੈ? ਫਿਰ ਉਹ ਫਿਰ ਤਾਂ ਉਹੀ ਆ ਜਾਂਦਾ ਹੈ, ਜੇ ਕਾਂਗਰਸ ਹੁੰਦੀ ਤਾਂ ਫਿਰ। ਬਹਿਲ ਸਾਹਿਬ, ਤੁਹਾਡੇ ਤੋਂ ਮੈਂ ਆਵਾਂਗਾ, ਪਰ ਕਪੂਰ ਸਾਹਿਬ, ਸਿੱਧੀ ਗੱਲ ਪੁੱਛ ਰਿਹਾ, ਇਹ ਇਸ਼ਾਰਾ ਕਿਹਦਾ ਕਿਹਦੀ ਤਰਫ ਤੁਸੀਂ ਦੇਖਦੇ ਹੋ ਜਿਹੜਾ ਇਸ਼ਾਰਾ ਕੀਤਾ ਗਿਆ ਖੁਦ ਆਪਣੇ ਕਾਂਗਰਸ ਦੇ ਪ੍ਰਧਾਨ ਵੱਲ?
ਗੱਲ ਪਤਾ ਕੀ ਆ ਗਈ ਹੈ, ਬੇਸਿਕਲੀ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਾ ਕਿ ਕਾਂਗਰਸ ਦੇ ਵਿੱਚ ਨਾ ਆਪਸੀ ਖੀਚਾਤਾਨੀ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ। ਕੋਈ ਪੰਜਾਬ ਦਾ ਮੈਟਰ ਨਹੀਂ ਹੈਗਾ, ਤੁਸੀਂ ਆਲ ਇੰਡੀਆ ਦੇਖੋ ਔਰ ਕਿਸੇ ਵੀ ਸਟੇਟ ਦੇ ਵਿੱਚ ਦੇਖ ਲਓ, ਕਾਂਗਰਸ ਦੇ ਵਿੱਚ ਹਰ ਜਗ੍ਹਾ ਤੇ ਖੀਚਾਤਾਨੀ ਹੈ। ਹਰ ਲੀਡਰ ਇੱਕ ਦੂਜੇ ਦੀ ਜੜ੍ਹਾਂ ਕੱਟਦਾ ਪਿਆ ਹੈਗਾ, ਇੱਕ ਦੂਜੇ ਨੂੰ ਵੱਢਣ ਦੀ ਕੋਸ਼ਿਸ਼ ਕਰਦਾ ਪਿਆ ਹੈਗਾ, ਫਿਰ ਵੀ ਇਹ ਸੱਤਾ ਦੇ ਵਿੱਚ ਆਉਣ ਦਾ ਸੁਪਨਾ ਦੇਖਦੇ ਰਹਿੰਦੇ ਹੈਗੇ। ਅੱਜ ਪੰਜਾਬ ਦੇ ਹਾਲਾਤ ਕੀ ਆ ਗਏ ਹੈ, ਸਭ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਦੀ ਪਰਫਾਰਮੈਂਸ ਪਿਛਲੇ ਟਾਈਮ ਤੇ ਬਹੁਤ ਖਰਾਬ ਰਹੀ ਹੈ। ਵੱਡੇ ਵੱਡੇ ਲੀਡਰ ਕਾਂਗਰਸ ਨੂੰ ਛੱਡ ਕੇ ਚਲੇ ਗਏ ਹੈ, ਕਾਂਗਰਸ ਦੇ ਵਿੱਚ ਸਫੋਕੇਟਿਡ ਫੀਲ ਕਰਦੇ ਪਏ ਹੈ। ਔਰ ਜਿਸ ਤਰੀਕੇ ਨਵਜੋਤ ਕੌਰ ਸਿੱਧੂ ਨੇ ਬੇਸਿਕਲੀ ਐਲੀਗੇਸ਼ਨ ਲਗਾਇਆ, ਉਹਨੇ ਕਾਂਗਰਸ ਦੀ ਪਰਦਾ ਖੋਲ ਕੇ ਰੱਖ ਦਿੱਤੀ ਹੈ ਕਿ ਕਿੱਡੇ।
ਪਰ ਉਹ ਤਾਂ ਸਰ, ਉਹ ਤਾਂ ਦੋ ਹਜ਼ਾਰ ਸਤਾਈ ਚ ਸੱਤਾ ਚ ਆਉਣ ਦਾ ਕਹਿ ਰਹੇ ਕਹਿ ਰਹੇ ਅਸੀਂ ਮੇਨ ਆਪੋਜੀਸ਼ਨ ਲੀਡਰ ਆਪੋਜੀਸ਼ਨ ਚ ਤੇ ਹੁਣ ਸੱਤਾ ਚ ਆਵਾਂਗੇ ਦੋ ਹਜ਼ਾਰ ਸਤਾਈ ਚ।
ਦੇਖੋ, ਗੱਲ ਪਤਾ ਕਿ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇਖਣ ਚ ਕੋਈ ਬੁਰਾਈ ਨਹੀਂ ਹੈਗੀ। ਉਹ ਖੁਆਬ ਦੇਖਣਾ ਚਾਹੁੰਦੇ ਆ, ਜ਼ਰੂਰ ਦੇਖਣ, ਦੇਖਣਾ ਵੀ ਚਾਹੀਦਾ ਹੈਗਾ, ਆਪਾਂ ਰੋਕਦੇ ਵੀ ਨਹੀਂ ਗੇ।
ਹੂੰ
ਪਰ ਜਿਹੜੀ ਅਸਲੀ ਚਿਹਰਾ ਦਾ ਕਾਂਗਰਸ ਦਾ ਹੈਗਾ ਨਾ, ਉਹ ਲੋਕਾਂ ਦੇ ਬਿਲਕੁਲ ਸਾਹਮਣੇ ਹੈਗਾ ਵੈ।
ਠੀਕ ਹੈ ਸਰ। ਅਜੇ ਜੀ,
ਲੋਕੀ ਅੱਛੇ ਤਰੀਕੇ ਇਹਨਾਂ ਦੀ ਹਕੀਕਤ ਨੂੰ ਸਮਝਦੇ ਆ।
ਜੀ
ਹੁਣ ਕਾਂਗਰਸ ਨੂੰ ਅਗਲੇ ਇਲੈਕਸ਼ਨ ਕਿਸੇ ਨੇ ਮੂੰਹ ਨਹੀਂ ਲਗਾਉਣਾ, ਮੈਂ ਤੁਹਾਨੂੰ ਇੱਕ ਗਰੰਟੀ ਕਰ ਦਿੰਦਾ।
ਜੀ ਅਜੇ ਜੀ, ਫਾਈਨਲ ਕਮੈਂਟ ਤੁਹਾਡਾ, ਤੁਹਾਡੇ ਕੋਲ ਤੀਹ ਸੈਕਿੰਡ ਨੇ, ਆਪਣਾ ਫਾਈਨਲ ਕਮੈਂਟ ਦੇ ਦਿਓ ਪੂਰੀ ਡਿਬੇਟ ਤੇ।
ਦੇਖੋ ਬਖਸ਼ੀ ਸਾਹਿਬ, Raja Warring ਨੇ ਜਿਹੜਾ ਹੁਣੇ ਰੀਸੈਂਟਲੀ ਬਿਆਨ ਦਿੱਤਾ ਸੀ ਨਾ ਕਿ ਅਸੀਂ ਸੱਤਰ ਤੋਂ ਅੱਸੀ ਚਿਹਰੇ ਜਿਹੜੇ ਦੋ ਹਜ਼ਾਰ।
ਨਵੇਂ ਖੜੇ ਕਰਾਂਗੇ। ਤੇ ਅੱਜ ਉਹ ਕਾਂਗਰਸ ਦੇ ਇੱਕ ਪੁਰਾਣੇ ਸਾਥੀ ਛੱਡ ਕੇ ਗਏ ਨੇ ਜਗਮੀਤ ਢਿੱਲੋਂ, ਅੱਜ ਉਹ ਕਹਿ ਰਹੇ ਸੀਗੇ ਕਿ Raja Warring ਨੂੰ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਹੀ ਚੀਜ਼ ਸ਼ੁਰੂ ਕਰਨੀ ਚਾਹੀਦੀ ਸੀਗੀ। ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਬਾਈਪੋਲ ਦੀ ਗੱਲ ਕਰ ਲਈਏ ਜਾਂ ਗਿੱਦੜਬਾਹੇ ਦੀ ਬਾਈਪੋਲ ਦੀ ਗੱਲ ਕਰ ਲਈਏ, ਤੇ ਉੱਥੇ ਸੁੱਖੀ ਸੁੱਖੀ ਰੰਧਾਵਾ ਸਾਹਿਬ ਨੇ ਤੇ Raja Warring ਸਾਹਿਬ ਨੇ ਆਪਣੀ ਵਾਈਫ ਨੂੰ ਦੋਨਾਂ ਨੂੰ ਉਤਾਰ ਦਿੱਤਾ ਸੀ, ਔਰ ਰਿਜ਼ਲਟ ਕੀ ਹੈ? ਸੋ ਪੰਜਾਬ ਦੇ ਵਿੱਚ ਲੋਕਾਂ ਦੇ ਪ੍ਰਤੀ ਜਿਹੜਾ ਇਹਨਾਂ ਦਾ ਵਿਸ਼ਵਾਸ ਸੀ ਉਹ ਡੇ ਬਾਈ ਡੇ ਘਟਦਾ ਜਾ ਰਿਹਾ ਹੈ ਬਖਸ਼ੀ ਸਾਹਿਬ। ਔਰ ਲੋਕ ਦੋ ਹਜ਼ਾਰ ਸਤਾਈ ਚ ਵਾਕਈ ਗੱਲ ਠੀਕ ਹੈ ਇਹਨਾਂ ਦੀ ਬੀਜੇਪੀ ਵਾਲਿਆਂ ਦੀ ਕਿ ਹੁਣ ਕਾਂਗਰਸ ਨੂੰ ਲੋਕ ਮੂੰਹ ਨਹੀਂ ਲਾਣਗੇ ਉਹਦੇ ਉੱਤੇ। ਹੁਣ ਦੇਖੋ, ਸੀਐਮ ਚੰਨੀ ਜਿਹੜੇ ਨੇ ਉਹ ਐਕਸ ਸੀਐਮ ਸੀਗੇ, ਉਹ ਕਹੀ ਜਾਂਦੇ ਕਿ ਮੈਂ ਹੀ ਚਿਹਰਾ ਵਾਂ। ਸੁੱਖੀ ਰੰਧਾਵਾ ਆਪਣਾ ਚਿਹਰਾ ਪੇਸ਼ ਕਰ ਰਹੇ, Raja Warring ਆਪਣਾ ਚਿਹਰਾ ਪੇਸ਼ ਕਰ ਰਹੇ ਨੇ, ਨਵਜੋਤ ਸਿੰਘ ਸਿੱਧੂ ਹੁਣੀ ਪੰਜ ਸੌ ਕਰੋੜ ਵਾਲੇ ਵਾਲੇ ਪੈਕੇਜ ਤੇ ਆ ਗਏ ਨੇ। ਤੋਂ ਪੰਜਾਬ ਦੇ ਲੋਕ ਕਹਿ ਰਹੇ ਕਿ ਇਹਨਾਂ ਨੂੰ ਵੋਟ ਪਾ ਕੇ ਅਸੀਂ ਪਹਿਲਾਂ ਵੀ ਗਲਤੀ ਕੀਤੀ, ਹੁਣ ਆਪਣੀ ਵੋਟ ਨਹੀਂ ਖਰਾਬ ਕਰਨੀ।
ਠੀਕ ਹੈ ਸਰ। ਕਸ਼ਮੀਰ ਚੰਦ ਜੀ, ਤੀਹ ਸੈਕਿੰਡਸ, ਕੀ ਦੇਖਦੇ ਹੋ ਕਿ ਕਾਂਗਰਸ ਆਲ is well ਵਾਲਾ ਚੱਲ ਰਹੀ ਸਥਿਤੀ ਜਾਂ ਫਿਰ ਕੁਝ ਮਾਮਲਾ ਗੜਬੜ ਹੋ ਗਿਆ ਹੈ?
ਹੈਲੋ।
ਕਸ਼ਮੀਰ ਚੰਦ ਜੀ, ਤੁਹਾਡੇ ਤੋਂ ਸਵਾਲ ਹੈ ਸਰ।
ਕਾਂਗਰਸ 'ਚ ਜਿਹੜਾ ਹੈ ਆਪਸੀ ਗੁੱਟਬਾਜ਼ੀ, ਹੁਣ ਲੁਧਿਆਣੇ ਦੀ ਚਾਰ ਵਿਧਾਨ ਸਭਾ ਕਸਚਾ ਉਹਨੇ ਤੇ ਆਪਣੇ ਸਾਹਮਣੇ ਆਸੂ ਤੋਂ ਤੇ ਦੂਸਰੀ Raja Warring ਜੀ, ਤੇ ਜਦ ਤੱਕ ਇਹ ਮਿਲ ਕੇ ਚੁਣਾਵ ਨਹੀਂ ਲੜਦੇ ਤਦ ਤੱਕ ਤਾਂ ਕੋਈ ਆਸ ਹੀ ਨਹੀਂ ਕੀਤੀ ਜਾ ਸਕਦੀ। ਪਹਿਲੇ ਇਹਨਾਂ ਨੂੰ ਆਪਣੇ ਆਪਸੀ ਮਤਭੇਦ ਮੁਕਾ ਕੇ ਤੇ ਮੁੱਖ ਮੰਤਰੀ ਦੀ ਰੇਸ ਨੂੰ ਪਿੱਛੇ ਛੱਡ ਕੇ ਪਾਰਟੀ ਦੇ ਤੌਰ ਤੇ ਚੁਣਾਵ ਲੜਨਾ ਚਾਹੀਦਾ। ਜਦ ਮਿਲ ਕੇ ਚੁਣਾਵ ਲੜਨਗੇ ਤੇ ਵਿਧਾਨ ਸਭਾ ਸੀਟਾਂ ਆਉਣਗੀ ਤੇ ਉਸ ਤੋਂ ਬਾਅਦ ਸੋਚਿਆ ਜਾ ਸਕਦਾ ਕਿ ਮੁੱਖ ਮੰਤਰੀ ਕੌਣ ਹੋਊਗਾ ਤੇ ਕੌਣ ਨਹੀਂ ਹੋਊਗਾ।
ਬਿਲਕੁਲ ਬਿਲਕੁਲ ਠੀਕ ਗੱਲ ਹੈ ਸਰ,
ਜਦ ਤੱਕ ਇਹ ਸੈਲਫ ਗੋਲ ਕਰਦੇ ਰਹਿਣਗੇ, ਲੜਦੇ ਰਹਿਣਗੇ ਤੇ ਕਾਂਗਰਸ ਦੀ ਸੱਤਾ ਦੀ।
ਬਿਲਕੁਲ ਠੀਕ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿਉਂਕਿ ਤੁਸੀਂ ਸਾਡੇ ਨਾਲ ਜੁੜੇ।